ਸਿੱਧੂ ਮੂਸੇ ਵਾਲੇ ਦੀ ਕੋਠੀ ਵੀ ਅਸੀਂ ਪਾਈ ਹੈ ਜੀ।
ਸਿੱਧੂ ਮੂਸੇਵਾਲੇ ਚਾਰ ਸੀ ਰੋਡ ਦੀ।
ਝੂਠ ਮਾਰਿਆ ਸੀ ਲੈ।
ਨਾ ਨਾ, ਜਮੀ ਨਹੀਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਨਵੇਂ ਬਲੌਗ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਆਪਾਂ ਫਿਰ ਤੋਂ ਵੀਡੀਓ ਬਣਾਉਣ ਲੱਗਿਆਂਗੇ ਮੇਰੇ ਹਿਸਾਬ ਨਾਲ ਦੋ ਹਫ਼ਤਿਆਂ ਬਾਅਦ। ਤੇ ਅੱਜ ਜਿਹੜੀ ਆਪਾਂ ਨੇ ਪਹਿਲਾਂ ਵੀਡੀਓ ਬਣਾਈ ਸੀਗੀ ਭਾਈ ਸਲੈਬਾਂ ਵਾਲੀ ਛੱਤ, ਤੇ ਅੱਜ ਫਰਸ਼ ਲੱਗ ਰਿਹਾ ਹੈਗਾ, ਉਹਦੀ ਵੀਡੀਓ ਬਣਾਵਾਂਗੇ। ਬਸ ਇਸੇ ਕਰਕੇ ਤੁਸੀਂ ਵਿਊ ਦੇਈ ਚੱਲੋ, ਅਸੀਂ ਵੀਡੀਓ ਐਵੇਂ ਵੀ ਪਾਈ ਚੱਲਾਂਗੇ। ਬੰਦਿਆਂ ਦਾ ਦਿਮਾਗ ਖਾਣ ਮੈਂ ਆ ਚੁੱਕਿਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਸਤਰੀ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਮਿਸਤਰੀ ਸਾਡੇ ਘਰ ਦੇ ਮਿਸਤਰੀ ਇਹ ਹੁਣ ਮਨ 'ਚ ਸੋਚ ਰਹੇ ਹੋਣਾ ਕਿੱਥੇ ਕੰਮ ਖੜਾਉਣ ਆ ਗਿਆ, ਕਿੱਥੇ ਕੰਮ ਖੜਾਉਣ ਆ ਗਿਆ
ਉਹ ਬਣਾਉਂਦਾ ਬਣਦਾ ਤਾਂ ਇਹਨੇ ਤਾਂ
ਹੈ।
ਬਣਦਾ ਤਾਂ ਕੁਛ ਹੈ ਨਹੀਂ।
ਇੱਧਰ ਹੀ ਖੜਾ।
ਵਾਂਦਾ ਮੈਂ ਬਣਾਈ ਜਾਂਦਾ ਜਿੰਨਾ ਕੁ ਹੁੰਦਾ ਮੈਥੋਂ, ਅਸੀਂ ਦਿਖਾਈ ਜਾਂਦੇ, ਚੱਲ ਯਾਦਾਂ ਹੀ ਰਹਿ ਜਾਣਗੀਆਂ, ਹੋਰ ਤਾਂ ਦੇਖੀ ਜਾਊਗਾ, ਪੈਸੇ ਤਾਂ ਨਾ ਆਉਂਦੇ।
ਐਂ ਵੀ ਦਿਖਾ ਦੇ ਐਂ ਵੀ ਦਿਖਾ ਦੇ ਵੀ ਇੱਧਰ ਤਿਆਰ ਕਰਤਾ ਸੀ ਮੈਂ
ਹਾਂ, ਇਹ ਦਿਖਾ ਦਿੰਦੇ ਆ।
ਵੀ ਤਿਆਰ ਕਰਤਾ ਤੇ ਐਂ ਵੀ ਦੱਸ ਦੇ।
ਹਾਂ, ਆ ਪੂਰੇ ਇਹਦਾ ਪਲਾਸਟਰ ਕਰਤਾ ਜੀ, ਫਰਸ਼ ਲੱਗ ਚੁੱਕਿਆ, ਬਹੁਤ ਵਧੀਆ ਸੋਹਣਾ ਬਣਾਤਾ ਮਿਸਤਰੀ ਸਾਹਿਬ ਦੀ। ਇਹ ਕੀ ਹੈਗੀ ਦੁਕਾਨ ਬਣ ਚੁੱਕੀ ਇੱਕ ਇੱਕ ਬਣੀ ਜਾਂਦੀ ਹੈਗੀ। ਹਾਂ, ਦਿਖਾ ਦਿੰਨਾ ਦਿਖਾ ਦਿੰਨਾ, ਕਰ ਲਈ ਵੀਡੀਓ ਆਉਣ ਲੈ।
ਇਹ
ਮਾੜੀ ਮੋਟੀ ਗੱਲ ਚੱਲ ਤਾਂ ਚਲਾਇਆ ਕਰੋ, ਹੁਣ ਮੈਂ ਇਕੱਲਾ ਕੀ ਭਕਾਈ ਮਾਰੀ ਚੱਲਾਂ।
ਅਸੀਂ ਨਹੀਂ ਚਲਾਉਂਦੇ।
ਪੁੱਛ ਸਾਨੂੰ ਵੀ ਆਹ ਮਸਾਲਾ ਕਿਹੜਾ ਹੈ, ਇਹ ਤੈਨੂੰ ਦੱਸਾਂਗੇ ਕਿਹੜਾ ਮਸਾਲਾ ਹੈ।
ਇਹ ਆਪ ਹੀ ਬੋਲ ਪਿਆ ਕਰੋ, ਇੰਨਾ ਮੈਨੂੰ ਹਿਸਾਬ ਨਹੀਂ ਹੈ, ਮੈਂ ਕਿਹੜਾ ਗਾਂਧੀ ਰੋਜ਼ ਹੀ।
ਇਹ ਭਾਈ ਚਾਰ ਸਾਡਾ ਮਿਸਤਰੀ ਝਾਰ ਕੇ ਕਹਿੰਦਾ ਰੇਤਾ ਲਿਆਓ, ਉਹਦੇ 'ਚ ਇੱਟਾਂ ਲਾਵਾਂਗੇ।
ਥੱਲੇ ਪੈਣ ਵਾਲਾ, ਥੱਲੇ ਪੈਣ ਵਾਲਾ ਹੈ।
ਇਹ ਥੱਲੇ ਪਾਉਣ ਵਾਲਾ ਰੇਤਾ ਹੈ ਝਾਰਿਆ ਹੋਇਆ। ਆਹ ਉੱਪਰੇ ਹੁਣ ਜਾਊ ਗੱਡੀ ਦੁਕਾਨ ਵੱਲ ਚੱਲਦੇ ਹੋਏ।
ਮੈਨੂੰ ਪਹਿਲਾਂ ਡਾਊਟ ਸੀ
ਉਹ ਤੇਰੇ ਖਾਤੇ 'ਚ ਆ ਗਏ ਨੇ, ਵੀ ਤੁਸੀਂ ਕਿਹੜਾ ਕਿਹਾ ਫਿਰ?
ਉਹਦਾ ਆਪਾਂ ਮੰਗਦਾ ਸਿਕੰਦਰ ਨੇ ਤੈਨੂੰ ਕਿਹਾ ਤਾਂ ਹੈਗਾ ਵੀ ਉਹ ਤੂੰ ਵੀ ਲਵੇ ਸੀ।
ਉਹ ਮੈਨੂੰ ਤਾਂ ਕਿਹਾ ਸੀ ਗਾਹਾਂ ਇਹਨੂੰ ਨੀ ਨਾ ਆਪਾਂ ਕਿਹਾ ਹੈ। ਮੈਂ ਕੋਲ ਕਿੱਥੇ ਧਰਨਾ ਜੀ।
ਦੇਖ ਤੇ ਡੈਡੀ ਦਾ ਕਿੰਨਾ ਜ਼ੋਰ ਲੱਗ ਰਿਹਾ ਹੈ ਰੇੜੀ ਤੇ।
ਕੋਈ ਗੱਲ ਨਹੀਂ, ਮੈਂ ਯੋਗਦਾਨ ਪਾ ਰਿਹਾ ਹੈਗਾ ਜੀ, ਯਾਦਾਂ ਬਣਾ ਰਿਹਾ ਮੈਂ, ਯਾਦਗਿਰੀ।
ਤੂੰ ਵੀ ਕਰਾ ਲਿਆ ਕਰ ਡਾਲ ਟੱਕਾ। ਯਾਦਾਂ ਤਾਂ ਬਣਾਏਗਾ ਤੂੰ ਕਿਹੜੀਆਂ ਹੁੰਦੀਆਂ ਨੇ। ਪਰੇਸ਼ਾਨ ਕਰ ਰਿਹਾ ਸਾਨੂੰ ਤੂੰ।
ਪਰੇਸ਼ਾਨ ਤਾਂ ਕਰਾਂਗੇ।
ਉਹ ਸੀਮੈਂਟ ਤੋਂ ਮਹਿੰਗੀ ਐ ਨਾ ਖੜਿਆ, ਝਾਰੀ ਹੋਈ ਹੈ, ਝਾਰੀ ਹੋਈ।
ਝਾਰਿਆ ਹੋਇਆ ਮਸਾਲਾ, ਸੁੱਕੇ ਮਸਾਲੇ ਤੇ ਲਾ ਰਿਹਾ ਫਰਸ਼।
ਹਾਂ,
ਇੱਥੇ ਸਿੱਟ ਦੇ।
ਪੁੱਛ ਲਾ ਮਿਸਤਰੀ ਨੂੰ ਵੀ ਕਿਹੜੇ ਮਸਾਲੇ 'ਚ ਲੱਗਦੀ ਐ ਇੱਟਾਂ, ਫਿਰ ਦੱਸੂ।
ਮਿਸਤਰੀ ਮੂੰਹ ਤਾਂ ਕਰ ਇੱਧਰ ਬੜਾ ਤੂੰ ਵੀ ਮਿਸਤਰੀ।
ਇਹਨੂੰ ਤਾਂ ਕਰਦਾ ਨਹੀਂ।
ਆਪ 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 ਖਿੱਚੀ
ਮਿਸਤਰੀ ਸਾਹਿਬ ਸੰਗੀ ਜਾਂਦੇ ਨੇ ਲੱਗਦਾ ਮੇਰੇ ਹਿਸਾਬ ਨਾਲ।
ਓਏ,
ਜਾਊਗਾ।
ਹਾਏ
ਮਿਸਤਰੀ ਨੂੰ ਵੀ ਪੁੱਛ ਲਾ, ਇਹਦੀ ਪ੍ਰਮੋਸ਼ਨ ਕਰਦੇ।
ਮਿਸਤਰੀ, ਇਹ ਟੈ ਹਲਦੀ ਤਾਂ ਨਹੀਂ ਜੀ?
ਮਿਸਤਰੀ ਸਾਹਿਬ
ਨਾ ਜੀ, ਇਹਦਾ ਪਾਣੀ।
ਨਾ, ਮਿਸਤਰੀ ਦਾ ਆਪਾਂ ਜਾਣਕਾਰੀ ਪੁੱਛ ਲੈਂਦੇ ਹਾਂ। ਕਿਹੜਾ ਪਿੰਡ ਹੈ ਜੀ ਤੁਹਾਡਾ? ਪਿੰਡ ਚ ਪਿੰਡ ਹੀ ਪੁੱਛ ਲੈਂਦੇ ਹਾਂ।
ਪਿੰਡ ਸਾਡਾ ਜੀ ਘਈ ਮਈ ਹੈ, ਜ਼ਿਲ੍ਹਾ ਹੈ ਨਹੀਂ, ਤਹਿਸੀਲ ਪਈ ਨਹੀਂ।
ਠੀਕ ਹੈ। ਅੱਛਾ ਠੀਕ ਹੈ।
ਹਾਂ,
ਜੇ ਕਈ ਵਾਰੀ ਇਹ ਵੀਡੀਓ ਵੀਡੀਓ ਮਤਲਬ ਫੇਮਸ ਹੋ ਗਈ, ਲੋਕਾਂ ਨੇ ਪੁੱਛਿਆ ਵੀ ਕਿਹੜਾ ਮਿਸਤਰੀ ਸੀਗਾ, ਅਸੀਂ ਵੀ ਲਾਉਣਾ, ਫਿਰ ਮਾੜਾ ਮੋਟਾ ਆਪਦਾ ਫੋਨ ਨੰਬਰ ਦੱਸ ਦਿਓ।
ਨਹੀਂ, ਮਿਸਤਰੀ
ਮੇਰਾ ਚੁਰਾਨਵੇਂ ਛੇ ਸੌ ਉਨਤਾਲੀ ਤੇਰਾਂ ਨੌ ਸੌ ਅਠਾਸੀ। ਮੈਨੂੰ ਭੀਖੀ ਬੱਸ ਅੱਡੇ ਤੋਂ ਮਿਲ ਸਕਦੇ ਨੇ।
ਮਿਸਤਰੀ ਦਾ ਸਫਾਈ ਬਹੁਤ ਹੈ।
ਠੀਕ ਹੈ।
ਹਾਂ, ਨੌ ਸੌ
ਦਿਹਾੜੀ ਕਿੰਨੀ ਲਓਗੇ?
ਅੱਠ ਸੌ
ਰੁਪਇਆ ਦਿਹਾੜੀ ਹੈ ਜੀ।
ਮੇਰਾ, ਅੱਠ ਸੌ ਮੇਰਾ, ਅੱਠ ਸੌ ਜਿਹੜਾ ਮੈਂ ਨਾਲ ਇੱਟ ਬੱਲਾ ਬਣਾਉਣਾ।
ਠੀਕ, ਅੱਠ ਸੌ। ਠੀਕ ਹੈ।
ਇੱਥੇ ਨਕਸ਼ੇ ਵੀ ਬਣਾਏ ਜਾਂਦੇ ਨੇ
ਠੀਕ ਹੈ ਜੀ।
ਬਿਲਡਿੰਗਾਂ ਦੇ।
ਓਕੇ।
ਆਨਲਾਈਨ ਕੰਮ ਕਰਨੇ ਨੇ ਵੀ ਕਿਤੇ ਮਰਜ਼ੀ ਕਰਾ ਲੈ ਖੇਤ ਤੇ।
ਆਨਲਾਈਨ ਕੰਮ ਹੈ।
ਕਦੇ ਮੋਟਰ ਵਾਲਾ ਕੋਠਾ ਪਾ ਲਏ,
ਠੀਕ ਹੈ ਜੀ।
ਕਦੇ ਵਾਲਾ ਕੋਠੀ ਪਵਾ ਲਏ।
ਮਿਸਤਰੀ,
ਸਿੱਧੂ ਮੂਸੇ ਵਾਲੇ ਦੀ ਕੋਠੀ ਵੀ ਅਸੀਂ ਪਾਈ ਹੈ ਜੀ।
ਸਿੱਧੂ ਮੂਸੇਵਾਲੇ। ਚਾਰ ਸੀ ਰੋਡ ਤੀ।
ਝੂਠ ਮਾਰਿਆ ਸੀ ਨੇ
ਨਾ ਨਾ, ਜਮੀ ਨਹੀਂ।
ਭਾਈ ਰੂਪੇ ਤੋਂ ਮੇਰੇ ਭਾਈ ਰੂਪੇ ਦੇ ਮਿਸਤਰੀ ਤੇ ਮੇਰੇ ਭਾਈ ਨੇ ਉਹ।
ਠੀਕ ਹੈ।
ਅਸੀਂ ਉਹਨਾਂ ਨਾਲ ਕੰਮ ਕਰਿਆ, ਮੈਂ ਤਾਂ ਗਾਰੀ ਨੂੰ ਰਿਹਾ ਨੇ ਅੱਜ।
ਠੀਕ ਹੈ।
ਮੇਰੇ ਬੇਟੇ ਨੇ ਨਕਸ਼ਾ ਬਣਾਇਆ ਉਹਦਾ ਜੀ, ਉਹ- ਉਹਦੀ ਉਹ ਕੀਤੀ ਹੈ ਜੀ, ਟਰੇਸ ਕੀਤਾ ਜੀ। ਭੁੰਦੜ ਕੋਟ ਹਵੇਲੀ ਬਣੀ ਹੋਈ ਹੈ, ਉਹਨੂੰ ਟਰੇਸ ਕੀਤਾ ਮੇਰੇ ਬੇਟੇ ਨੇ ਜੀ।
ਠੀਕ ਹੈ ਜੀ, ਵਧੀਆ ਗੱਲ ਹੈ, ਵਧੀਆ। ਮਾੜਾ ਜਿਹਾ ਬਾਹਰਲਾ ਲੁੱਕ ਵੀ ਦਿਖਾ ਦਈਏ। ਤੇ ਕੱਲ ਇੱਟਾਂ ਲਿਆਂਦੀਆਂ ਸੀ, ਕੱਲ ਪਰਸੋਂ, ਹਾਂ, ਇਹ ਫਰਸ਼ ਲਾਉਣ ਦੇ ਵਾਸਤੇ। ਇੱਟ ਹੈਗੀ ਹੈ ਜੋਗੇ ਵਾਲਿਆਂ ਦੀ। ਹਾਂ
ਗੋਇਲ ਗੋਇਲ ਭੱਠੇ ਦੀ ਇੱਟ ਆ।
ਠੀਕ ਹੈ। ਉਹ ਮੈਂ ਉਹਦੇ ਉੱਤੇ ਲਿਖਿਆ ਤਾਂ ਜੋਗਾ ਹੋਇਆ ਨਾ।
ਲੁੱਕ ਵਾਲਾ ਦੀ ਲਾਲਾ।
ਹੁਣ ਤਾਂ ਇੱਟਾਂ ਵੀ ਖਾਸੀਆਂ ਮਹਿੰਗੀਆਂ ਹੋ ਗਈਆਂ ਹੋਣਗੀਆਂ।
ਇੱਟ ਜੀ ਛੇ ਹਜ਼ਾਰ ਨੂੰ ਆ ਸੌ ਘੱਟ, ਛੇ ਹਜ਼ਾਰ ਨੂੰ ਇੱਟ ਕਿ ਪੂਰੀ ਵਧੀਆ ਇੱਟ ਛੇ ਹਜ਼ਾਰ ਨੂੰ, ਸੌ ਘੱਟ ਛੇ ਹਜ਼ਾਰ ਨੂੰ ਇੱਟ ਦਿੰਦੇ ਨੇ ਜੋਗੇ ਵਾਲੇ, ਪਹੁੰਚ ਕਰ ਦਿੰਦੇ ਨੇ ਮਤਲਬ।
ਠੀਕ ਹੈ ਜੀ, ਵਧੀਆ ਗੱਲ ਹੈ ਜੀ। ਚਲੋ ਇੱਟਾਂ ਤਾਂ ਵਧੀਆ ਹੁੰਦੀਆਂ ਹੋਣਗੀਆਂ।
ਪੂਰੇ ਇੱਕ ਨੰਬਰ ਜੀ। ਆਹ ਮਾਲ ਨੂੰ ਤੁਸੀਂ ਕਿਵੇਂ ਮਰਜ਼ੀ ਮਾਰ ਲੈ।
ਭੰਨ ਨਾ ਦਿਓ, ਮਿਸਤਰੀ ਲਾਂਭਾ ਦੂਗਾ।
ਮਿਸਤਰੀ ਲਾਵਾਂਗੇ ਵੀ ਤੂੰ, ਮਿਸਤਰੀ ਦੇ ਨਾਲ ਤਾਂ ਹੀ ਚੱਲਦੇ ਆ, ਮਿਸਤਰੀ ਅਸੀਂ ਆ।
ਠੀਕ ਹੈ, ਠੀਕ ਹੈ,
ਉਹਦਾ ਘੱਟ ਕੇ ਸਾਫ਼ ਕਰਨ ਲੱਗ ਗਿਆ ਸਿਕੰਦਰ ਨਾ।
ਉੱਥੇ ਰੋਇਲ ਆਰਕੀਟੈਕਟ ਕਰਕੇ ਭਰੀ ਅਵਤਾਰ ਸਿੰਘ ਇੰਜੀਨੀਅਰ ਉਹਦੀ ਆ ਜੀ ਤੇ।
ਠੀਕ ਹੈ ਜੀ, ਅਸੀਂ ਦੇਖ ਲਾਂਗੇ ਚੱਲ।
ਹਾਂ।
ਇਹਦਾ ਜੀ ਆਪਣਾ ਤਿੰਨ ਐਮ ਐਮ ਦਾ ਜੁਆਇੰਟ ਰੱਖੀਦਾ।
ਠੀਕ ਹੈ ਜੀ।
ਇਹਦੇ ਵਿੱਚ ਪ੍ਰੋਪਰ ਮਸਾਲਾ ਭਰੀਦਾ ਜੀ, ਦੋ ਕਿਲੋ ਮਸਾਲਾ। ਵਧੀਆ ਸੋਹਣੇ ਸੋਹਣੇ ਡਿਜ਼ਾਈਨ ਬਣਾਉਣੇ ਫਰਸ਼ਾਂ ਇੱਟਾਂ ਦੇ, ਜਿਹੇ ਜਿਹੇ ਮਰਜ਼ੀ ਬਣਵਾ ਸਕਦਾ ਬੰਦਾ, ਇੰਨੀ ਗੱਲ ਦੀ ਕਪੈਸਿਟੀ ਹੈ।
ਵਧੀਆ ਗੱਲ ਆ। ਨਹੀਂ ਆਏ ਹੁੰਦਾ ਜੀ, ਬੰਦਾ ਮਤਲਬ ਕੰਮ ਦਾ ਵਧੀਆ ਕਰਦਾ, ਵਿੱਚ ਜਿੱਲਾ ਤਾਂ ਹੈਗਾ। ਕਦੇ ਮਿਸਤਰੀ ਜਿੱਲਾ ਹੋਵੇ ਫਿਰ ਲੋਕਾਂ ਨੇ ਲਾਉਣਾ ਨਹੀਂ ਨਾ ਹੈਗਾ।
ਜਿੰਨਾ ਇਹਦਾ ਠੇਕੇ ਤੇ ਲਾਉਣਾ ਜੀ, ਦਸ ਰੁਪਏ ਇੱਟ ਲਾਉਂਦੇ ਜੀ।
ਹਾਂ, ਠੇਕੇ ਤੇ ਅਸੀਂ ਕਰਦੇ ਨਹੀਂ ਜ਼ਿਲ੍ਹੇ ਵਾਲਾ ਕੰਮ।
ਠੀਕ ਹੈ।
ਅਸੀਂ ਤਾਂ ਭਾਜੀ ਪੈ ਕੇ ਲਾਈਏ, ਭਾਵੇਂ ਬਹਿ ਕੇ ਲਾਈਏ, ਦਸ ਰੁਪਏ ਇੱਟ ਲਾਉਂਦੇ ਜੀ।
ਹਾਂ, ਭਾਵੇਂ ਸੌਂ ਕੇ ਲਾਈਏ।
ਠੀਕ ਹੈ ਜੀ।
ਨਾ ਅਗਲੇ ਨੂੰ ਧੋਖਾ ਜੀ।
ਆਹ ਬੰਦੇ ਨਾਲ ਕਰਿਆ ਠੇਕਾ, ਹੁਣ ਇਹਦੇ ਨਾਲ ਪੰਦਰਾਂ ਰੁਪਏ ਕਰਿਆ, ਪੰਜ ਰੁਪਏ ਦਾ ਕੀ ਦੱਸ।
ਇਹ ਤੁਹਾਡੇ ਘੰਟੇ ਵਾਲਾ ਮਿਸਤਰੀ ਕਿੰਨੇ ਪੈਸੇ ਲੈਂਦਾ ਜੀ?
ਇਹ ਤਾਂ ਘੰਟਿਆਂ ਦੀ ਜਾਂਦਾ।
ਚੱਲ ਦਿਹਾੜੀ ਵੀ ਘੰਟੇ ਦੀ ਹੈ। ਐ ਨਹੀਂ ਪਤਾ ਘੰਟੇ ਤੇ ਅਸੀਂ ਪੱਚੀ ਸੌ ਇੱਟ ਜਿੱਤਦੀ ਹੈ, ਐ ਨਹੀਂ ਪਤਾ ਘੰਟੇ ਤੇ ਅਸੀਂ ਸੱਤ ਸੌ ਇੱਟ ਚਿਣਦੀ ਹੈ।
ਇਹਦਾ ਜੀ ਸਵਾ ਰੁਪਈਆ ਮਿੰਟ ਹੈ ਜੀ, ਮਿੰਟ ਵਧੀਆ
ਇਹ ਸਵਾ ਰੁਪਏ ਮਿੰਟ
ਸਾਰੀ ਪੇਮੈਂਟ।
ਬਾਕੀ ਦਾ ਹਿਸਾਬ ਤੁਸੀਂ ਆਪ ਲਾ ਲਓ। ਕਹਿੰਦਾ ਬਈ
ਬਾ ਬਹੁਤ ਨੇ ਇੱਥੇ।
ਉਹ ਪ੍ਰੈਸ ਵਾਲਾ ਸ਼ਰਮਾ ਨਹੀਂ ਹੈਗਾ ਇੱਥੇ, ਉਹ ਕਾਰਡ ਛਾਪਦਾ ਭੀਖੀ, ਉਹ ਦੁਕਾਨ ਮੈਨੂੰ ਸਵਾ ਦੋ ਲੱਖ ਰੁਪਏ 'ਚ ਮਿਲਦੀ ਤੀ।
ਹਾਂ। ਅੱਛਾ ਜੀ।
ਮੈਂ ਸੋਚੀ ਜਾਵਾਂ ਮੇਰੇ ਸਾਥ ਇੱਥੇ ਆ ਰਿਹਾ ਉਹ ਗਿਆਰਾਂ ਬਾਈ ਗਿਆਰਾਂ ਦੀ ਹੈ। ਮੈਂ ਕਿਹਾ ਰੰਦਾ ਮਸ਼ੀਨ ਨਹੀਂ ਲੱਗਣੀ ਯਾਰ, ਧਾ ਆਇਆ ਯਾਰ, ਇੱਥੇ ਰੰਦਾ ਮਸ਼ੀਨ ਨੀ ਲੱਗਣੀ ਮੇਰੀ, ਉਹ ਦਿਖਾਉਣ ਵਾਲੀਆਂ ਗੱਲਾਂ ਮੇਰੀਆਂ।
ਹੂੰ।
ਉਹ ਪੈਂਹਠ ਜੋਤੀ ਕਰੋੜ ਰੁਪਏ ਦੀ ਦੁਕਾਨ, ਅੱਜ ਮੇਰੇ ਮੁੰਡੇ ਦਾ ਦਫ਼ਤਰ ਆਉਂਦਾ ਇੰਨਾ ਵਧੀਆ ਇੱਥੇ ਨਜ਼ਾਰੇ ਦਾ।
ਲੈ ਦੇਖ,
ਉਹ ਗੱਲ ਆਪਣੀ ਸੋਚਿਆ ਜੇ ਟਰਾਲੀ ਸਾਡੀ ਟਰਾਲੀ ਤੁਸੀਂ ਪੈਸਿਆਂ ਦੀ ਗੱਲ ਕਰੋ ਜੀ, ਇਹ ਪੈਸੇ ਦੇ ਇਹ ਰੁਪਈਆ ਨਾਲ ਦੁਕਾਨ ਭਰ ਜਾਏਗਾ, ਰੁਪਈਆ ਨਾਲ ਦੁਕਾਨ ਭਰ ਜੇ, ਟਰਾਲੀ ਦੇ ਉੱਪਰ ਜਾ ਕੀ ਕਰਾਉਣਾ
ਤੁਸੀਂ ਰੰਦਾ ਤੁਸੀਂ ਆਇਆ ਹੋ ਗਿਆ ਵੀ ਮਸ਼ੀਨ ਹੀ ਲਾ ਗਈ। ਅੱਜ ਕਰੋੜ ਰੁਪਏ ਦੀ ਸੀ ਉਹ।
ਜੇ ਹੋਰ ਉਹ ਤਿੰਨ ਮੰਜ਼ਲੀ ਬਣਾ ਕੇ ਦੇਖ।
ਦੱਸ ਕੇ ਤਾਂ ਹੜਾ ਕਹਿੰਦਾ ਮੈਂ ਉਹੀ ਗੱਲ ਦਿਖਾਉਣ ਵਾਲੀ ਕਰੀ ਕਹਿੰਦਾ।
ਮੈਂ ਆਪਦੇ ਆਪਦੇ ਰੰਦੇ ਨੂੰ ਹਿਸਾਬ ਲਾਈ ਗਿਆ ਵੀ ਮੇਰਾ ਰੰਦਾ ਕਿੱਥੇ ਖੜੂ, ਮੇਰਾ ਰੰਦਾ ਕਿੱਥੇ ਖੜੂਗਾ।
ਹਾਂ ਹਾਂ।
ਲੈ ਫੜ ਲਾ ਬਈ, ਇਹ ਤਾਂ ਤੂੰ ਵੀ ਮਿਸਤਰੀ ਐ, ਮਿਸਤਰੀ ਦੇ ਦੇ ਸਿਰ ਤੇ ਬੈਠਾ।
ਆਹਾ, ਮਿਸਤਰੀ ਟੰਗੀਆਂ ਦਾ ਹੱਥ ਕਰੀ ਜਾਂਦਾ।
ਅੱਜ ਦੋ ਘੰਟੇ ਖੜੂ ਜੇ ਕੱਲ ਨੂੰ ਕਰਨਾ ਤੇ ਜਾਇਆ ਤੂੰ
ਮਹਾ ਯਾਰ
ਨਹੀਂ, ਐ ਵੀ ਹੁਣ ਵੀਡੀਓ ਚ ਐ ਵੀ ਬਣਾ ਲਓ ਮਿਸਤਰੀ, ਕੱਲ ਅੱਜ ਤੁਸੀਂ ਕਿੱਥੇ ਤੱਕ ਦਾ ਟੂਰ ਲਾਉਂਗੇ ਜੀ, ਕੱਲ ਕਿੱਥੇ ਤੱਕ, ਅੱਜ ਕਿੱਥੇ ਤੱਕ ਦਾ ਟੂਰ ਹੈ ਜੀ?
ਅੱਜ ਆਵਾਂਗੇ ਨਹਿਰ ਤੇ।
ਨਹਿਰ ਤੱਕ ਦਾ ਜੀ।
ਅੱਜ ਨਹਿਰ ਦੇ ਕੇ ਜਾਓਗੇ।
ਮੇਰਾ ਤਾਂ ਫਿਰ ਟੂਰ ਕੋਲ ਤੱਕ ਦਾ ਜੀ। ਵਾਹ ਫੇਰ ਪਹੁੰਚ।
ਇਹ ਇਹਦਾ ਇਹਦਾ ਮਤਲਬ ਇਹ ਹੋ ਗਿਆ ਵੀ ਅੱਜ ਤਾਂ ਤੁਹਾਡੇ ਚੇਲੇ ਵੀ ਨਾਲ ਜਾਣਗੇ।
ਤੁਸੀਂ ਕੀ ਕਰ ਰਹੇ ਹੋ?
ਦੱਸ ਦੇ ਮਿਸਤਰੀ ਕਰਦੇ ਆ।
ਲੈ, ਮਿਸਤਰੀ ਤੋਂ ਪੁੱਛ ਰਹੇ ਹਾਂ, ਸਹੀ ਗੱਲ ਆ। ਲੈ, ਇਹ ਕਿਹੜਾ ਬੋਲਦੇ ਨੇ, ਇਹ ਤਾਂ ਅਲੱਗ ਅਲੱਗ ਐਟੀਟਿਊਡ ਆ ਬੰਦੇ ਦਾ।
ਹਾਂ
ਨਾ ਮੂੰਹ ਕਰੇ। ਮੈਂ ਪੁੱਛਿਆ, ਮੈਂ ਕਿਹਾ ਕੀ ਕਰ ਰਹੇ ਹੋ, ਜਵਾਬ ਨਹੀਂ ਦਿੱਤਾ, ਦੇਖ ਲਓ ਲੈ।
ਯਾਰ, ਤੂੰ ਆਪਣੀ ਵੀਡੀਓ ਬਣਾ ਲੈ ਜਾ ਕੇ।
ਆਏ ਕਿਵੇਂ?
ਉਹ ਪੁੱਠੇ ਕੰਮਾਂ ਨੂੰ ਤੁਸੀਂ ਨੇ ਆ।
ਆਹ ਦੇਖ ਲਓ, ਆਹ ਬੰਦਾ ਪਿਛਲੀ ਪਿਛਲੀ ਵੀਡੀਓ 'ਚ ਵੀ ਇਹ ਗਾਲਾਂ ਕੱਢੀਆਂ ਤੇ ਦੇਖ ਲਓ ਵੀ ਭਈ ਹਨਾ ਕੰਮ ਧੰਦਾ ਕਰਾਇਆ ਕਰ।
ਕੋਈ ਕੰਮ ਨਹੀਂ ਹੈਗਾ, ਤੁਹਾਨੂੰ ਕੰਮ ਕੰਮ ਤਾਂ ਕਰਦੇ ਨਹੀਂ ਹੈਗੇ, ਪੁੱਠੇ ਕੰਮ ਕਰਾ ਲਓ ਇਹਨਾਂ ਤੋਂ ਜਿੰਨੇ ਮਰਜ਼ੀ।
ਨਾ ਨਾ, ਅਸੀਂ ਕੰਮ ਬਹੁਤ ਕਰਦੇ ਆਂ, ਇਹੀ ਗੱਲ ਨਹੀਂ ਹੈਗੀ। ਉਹ ਤਾਂ ਬੰਦਾ ਕਾਹਨੂੰ ਕਹਿੰਦਾ ਹੈ ਨਾ, ਜਿਹੜਾ ਤੁਹਾਡਾ ਅੱਧੀ ਰਾਤੀ ਮੈਂ ਦੇਖ ਲਓ ਇੰਨਾ ਕੰਮ ਕਰਾ ਕੇ ਗਿਆ ਹੈਗਾ।
ਨਾ ਤੁਹਾਡੇ ਪੁੱਤ ਕਰਤੇ ਨੂੰ ਮਹਾ ਉਹ ਵੀਡੀਓ ਬਣਾ ਕੇ ਚਾੜੀ ਨਹੀਂ ਮੋਬਾਈਲ ਤੇ।
ਕੋਈ ਨਾ, ਉਹ ਵੀ ਚਾੜ ਦਾਂਗੇ।
ਨਹੀਂ ਨੇ ਰੱਖਿਆ ਕਰ। ਉਹ ਵੀ ਬਣਾ ਕੇ ਪਾਉਣਾ ਵੀ ਅਸੀਂ ਆਏ ਜਾਂਦੇ ਆ।
ਇਹ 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 ਬੰਦੇ ਕੋਲ ਵੀਡੀਓ ਬਣਾਉਣ ਵਾਲੇ ਹੈ ਨਹੀਂ ਗੇ, ਇਹ ਬੇਇੱਜ਼ਤੀ ਕਰਦਾ ਹੈ।